ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਂ ਦਰਸ਼ਨ ਸਿੰਘ।
ਪਿੰਡ?
ਕੰਡਾ ਬਣਾ ਜੀ।
ਮੋਬਾਈਲ ਨੰਬਰ ਜੀ?
ਪਚਾਨਵੇਂ ਜ਼ੀਰੋ ਦਸ ਛੱਬੀ ਛੇ ਸੌ ਪੰਜ ਜੀ।
ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਥੱਲੇ ਵੀ ਤੇਰਾਂ ਲੀਟਰ ਦੁੱਧ ਆ।
ਹਾਂਜੀ।
ਇੱਕ ਮਹੀਨਾ ਤੇ ਪੰਦਰਾਂ ਦਿਨਾਂ ਦੀ ਸੂਈ ਵੀ ਜੀ।
ਠੀਕ ਹੈ, ਰੇਟ?
ਬੱਚੀ ਹੈ ਮਗਰ।
ਠੀਕ ਹੈ, ਰੇਟ?
ਰੇਟ ਇਹਦਾ ਪੰਤਾਲੀ ਹਜ਼ਾਰ ਰੁਪਏ ਜਾਇਜ਼।
ਰੇਟ ਪੰਤਾਲੀ ਹਜ਼ਾਰ।
ਹਾਂ।
ਚੈੱਕ ਕਰ ਸਕਦੇ ਹੋ।
ਸੀਲ ਠੱਲੀ ਫੁੱਲ, ਜਿਹੜਾ ਮਰਜ਼ੀ ਲੈ।
ਠੀਕ ਹੈ ਜੀ, ਠੀਕ ਹੈ।
ਦੂਜੇ ਸੂਈ ਸੂਈ ਵੀ ਆ।
ਮਾਨਤਾਨ ਹੋ ਜੂ ਮਾੜਾ ਮੋਟਾ ਜੀ?
ਹਾਂ, ਕਰ ਦਾਂਗੇ ਮਾਨ।
ਮਗਰਾ ਬੱਸੀ ਹੈ ਜੀ।
ਮਗਰ ਬੱਚੀ ਹੈ ਜੀ।
ਲਓ ਜੀ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਜੀ।
ਮੱਝ ਵੀ ਤੀਜੇ ਸੂਏ ਸੂੰਦੀ ਆ।
ਹਾਂਜੀ।
ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਵਾ ਦੂਜੇ ਸੂਏ ਦਾ।
ਹਾਂਜੀ।
ਇੱਥੇ ਵੱਧ ਹੀ ਦੇਊਗੀ।
ਠੀਕ ਹੈ ਜੀ।
ਸਮੀ ਸੁਵੀ ਗੱਟਾ।
ਠੀਕ ਹੈ, ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਬਈ।
ਕਿੰਨੇ ਦਿਨ ਬਾਕੀ ਆ?
ਰੇ- ਇਹਦਾ ਅੱਠ ਦਿਨ ਬਾਕੀ ਆ ਜੀ।
ਅੱਠ ਦਿਨ ਬਾਕੀ ਹੈ। ਠੀਕ ਹੈ ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਕੀ ਵੱਡੀ ਵੀਡੀਓ ਬਣਾਈ ਹੈ, ਤੋਰਾ ਤਾਂ ਥਣ ਲੇਵਾ ਚੈੱਕ ਕਰ ਸਕਦੇ ਹੋ। ਹਲੇ ਕੱਚੀ ਆ, ਅੱਠ ਤੋਂ ਦਸ ਦਿਨ ਲੈ ਜੂ ਬਾਈ ਕਹਿੰਦਾ। ਠੀਕ ਹੈ ਜੀ, ਠੀਕ ਹੈ ਜੀ। ਮਾਨਤਾਨ ਹੋ ਜੂ ਜੀ ਮਾੜਾ ਮੋਟਾ?
ਹਾਂਜੀ ਹਾਂਜੀ, ਆਏ ਬੰਦੇ ਕਰਾਂਗੇ ਕਦਰ।
ਠੀਕ ਹੈ। ਲੋ ਚੈੱਕ ਕਰ ਸਕਦੇ ਹੋ। ਗਾਂ।